रजिंदर कुमार अपनी स्कूटरी सवार होकर रहा वाली करंट लगने रागीरात व्यक्ति जिथे डाक्टर ने उस मृत घोषित कर दिता मिली जानकारी अनुसार रजिंदर कुमार रोपड़ माता के मंदिर का मुख करता है मृतक के तीन बचे हैं एक बेटा दो बेटिया बेटा विदेश रिंदा है ਉਦਲ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇਨੂ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਲਖਵਾ ਦਿੱਤਾ ਹੈ ਅਤੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਪੱਤਰਕਾਰ ਆਡੀ ਰਾਮਾਦੀ ਦੀ ਰਿਪੋਰਟ ਟੈਲੀਫੋਨਿਕ ਮੈਸੇਜ ਚਾਂਦ ਮੁਹੰਮਦ ਸ਼ਾਮਪੁਰ ਤੋਂ ਮਸੂਲ ਹੋਇਆ ਸੀ ਕਿ ਕਨ ਆਇਡੈਂਟੀਫਾਈਡ ਡੱਡ ਗੱਡੀ ਜਿਹੜੀ ਮਿਲੀ ਹੈ ਤੇ ਸਾਡੀ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਸੀ ਜਿਹੜੇ ਮੌਕੇ ਤੋਂ ਪਾਇਆ ਗਿਆ ਕਿ ਇਹ ਉੱਥੇ ਮੋਟਰਸਾਈਕਲ ਸਵੈਦ ਜਿਹੜਾ ਬੰਦਾ ਪਾਣੀ 'ਚ ਜਿਹੜਾ ਥੋੜਾ ਪਾਣੀ ਇਕੱਠਾ ਹੋਇਆ ਸੀ ਉਹਦੇ 'ਚ ਗਿਰਿਆ ਪਿਆ ਸੀ ਸੋ ਇਹਦੇ ਕੋਈ ਕਿਸੇ ਕਿਸਮ ਦੀ ਸ਼ਿਸਪੀਸ ਜਾਂ ਇੰਜਰੀ ਜਾਂ ਕੋਈ ਹੈਜਿਕਲ ਨਹੀਂ ਸਾਹਮਣੇ ਆਈ ਮੁਰਲੀ ਤਪਤੀਸ਼ ਤੋਂ ਇਹ ਲੱਗਦਾ ਕਿ ਪਾਣੀ ਚ ਗਿਰਨ ਕਾਰਨ ਜਾਂ ਹੋ ਸਕਦਾ ਕਿ ਉੱਥੇ ਇਲੈਕਟ੍ਰਿਕ ਵਾਇਰਾਂ ਨੇੜੇ ਸੀ ਕੋ ਕਰੰਟ ਲੱਗਣ ਕਾਰਨ ਵੀ ਮੌਤ ਹੋਈ ਹੈ ਸੋ ਇਹਦਾ ਜਿਹੜਾ ਆਇਡੈਂਟੀਫਾਈ ਹੈ ਰਜਿੰਦਰ ਕੁਮਾਰ ਦੇ ਤੌਰ ਤੇ ਹੋਇਆ ਜਿਹੜਾ ਕਿ ਮਾਧੋਦਸ ਕਲੋਨੀ ਦਾ ਰਹਿਣ ਵਾਲਾ ਸੀ ਸੋ ਇਹਦੀ ਫੈਮਿਲੀ ਆ ਗਈ ਅਸੀਂ ਉਹਨਾਂ ਦੀ ਸਟੇਟਮੈਂਟ ਲਿਖ ਕੇ 194 ਜਿਹੜੀ ਬੀਐਨਐਸਐਸ ਦੇ ਤਹਿਤ ਕਾਰਵਾਈ ਕਰੀ ਸਾਡੇ 7:30 ਵਜੇ ਨਾਲ ਸਾਡੇ ਕਾਰ ਨਾਲ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਦਾ ਕਿ ਜਾ ਕੇ ਦੇਖ ਲੋ ਕੋਲ ਆ ਤੇ ਜਾ ਕੇ ਦੇਖਿਆ ਤੇ ਮੋਕੇ ਦੇ ਉੱਤੇ ਜੀ ਫੌਜੀ ਸਾਹਿਬ ਉੱਤੇ ਪਾਣੀ ਵਿੱਚ ਫਰੇਵੇ ਸਿੱਕੇ ਤੇ ਉਹ ਜਿਹੜੀ ਜਿਹੜੀ ਉਹਦੀ ਮੌਤ ਹੋਈ ਉਹ ਕਰੰਟ ਨਾਲ ਹੀ ਹੋਈ ਹੈ ਜਿਹੜਾ ਸ਼ਰੀਰਾਂ ਪਤਾ ਲੱਗਦਾ ਕਿ ਉਹਨੂੰ ਕਰੰਟ ਲੱਗਿਆ ਅੱਛਾ ਜਾਣ ਪਹਿਚਾਣ ਦੇ ਰਹਿਣ ਪਛਾਣ ਤਾਂ ਹੋਈ ਹੈ ਕਿ ਮੇਰੇ ਗਵਾਂਢੀ ਹੋਈ ਹੈਗੇ ਆ ਤਾਂ ਪਿੰਨੋ ਪਛਾਣ ਨਾਮ ਇਹਨਾਂ ਦਾ ਵੈਸੇ ਤਾਂ ਆਪਾਂ ਫੂਜੀ ਫੂਜੀ ਕਹਿੰਦੇ ਆ ਉਹਨਾਂ ਦਾ ਮੈਨੂੰ ਪੱਕਾ ਦਾ ਨਹੀਂ ਪਤਾ ਕੀ ਹੈ ਕਿੱਥੇ ਦੇ ਰਹਿਣ ਵਾਲੇ ਆ ਇਹ ਦੇ ਰਹਿਣ ਵਾਲੇ ਹੈਗੇ ਆਪਣਾ ਚੋਈ ਮੱਲੇ ਤੇ ਅਨ ਗੈਲੀ ਕਿਸ ਦੀ ਮੰਨਦੇ ਹੋ ਪ੍ਰਸ਼ਾਸਨ ਦੀ ਕਿ محکمہ ਦੀ محکمہ ਹੀ ਤਾਂ ਹੈਗੀ ਦੇਖਿਆ ਜੇ ਜਿਹੜੀ ਬਿਜਲੀ ਦਾ ਕਰੰਟ ਲੱਗਿਆ ਜਿਹੜਾ ਸੜਿਆ ਪਤਾ ਲੱਗ ਰਿਹਾ ਕਿ ਉਹਨੂੰ ਕਰੰਟੇਜ ਲੱਗਿਆ ਹੋਗਾ ਪਾਣੀ ਪਤੇ ਦਾ ਬਹੁਤ ਖੜਿਆ ਸੀਗਾ ਤੇ ਇਹ ਜਿਹੜੀ ਹੈਗੀ ਹੈ ਦੀ ਪ੍ਰਸ਼ਾਸਨ ਦੀ ਦੇਖਦਾ ਕੁਝ ਵੀ ਹੋ ਨਹੀਂ ਚੱਪਰਵਾਰਿਕ ਮੈਂਬਰਾਂ ਨੂੰ ਪਾਰਵਾਰਿਕ ਮੈਂਬਰ ਇਹਦੀ ਜਿਹੜੀ ਦੋ ਬੇਟੀਆਂ ਬੀਈਆਂ ਦੀਆਂ ਜੀ ਤੇ ਤਾਂ ਮੁੰਡਾ ਬਾਹਰ ਰਹਿੰਦਾ ਜਿਹੜੀ ਇਹਦੀ ਮਿਸਿਸ ਆਵਲੁਧਾਨੇ ਗਈ ਵੀ ਹੈ ਤੇ ਉਹਨਾਂ ਨੂੰ ਫੋਨ ਕਰ ਦਿੱਤਾ ਉਹ ਆਣੇ ਵਾਲੇ 15 ਦਿਨਾਂ ਵਿੱਚ ਅੱਛਾ ਕਿ ਪੁਲਿਸ ਵਿਭਾਗ ਦੇ ਬੰਦੇ ਕੋਈ ਆਏ ਨੇ ਆ ਪੁਲਿਸ ਵਾਲੇ ਆਏ ਸੀ ਜੀ ਸਵੇਰੇ ਉੱਤੇ ਖੜੇ ਸੀਗੇ ਪੁਲ ਸਹ ਹਾਲਾਤ ਕੀ ਨੇ ਬਾਡੀ ਦੇ ਜੇ ਦੇਖ ਹਾਲਾਤ ਦੇਖੇ ਜੇ ਤਾਂ ਕਰੰਟ ਨਾਲ ਹੀ ਉਹਨਾਂ ਦੀ ਮੁੱਠੀਆਂ ਜਿਹੜੀਆਂ ਮਿਚੀਆਂ ਵੀ ਆ ਬਸ ਆਈ ਹਾਲਾਤ ਆ ਬਸ ਕੋਈ ਕਹੜ ਲੱਗਾ